ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਵੀਰੋ, ਆਪਾਂ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਦਿਖਾਉਂਦੇ ਆ 12 ਫਿੱਟ ਦਾ rotavator, 5th generation ਆਪਣਾ, ਆਪਾਂ ਕਹਿ ਦਈਏ ਵੀ ਹੈਵੀ ਡਿਊਟੀ ਮਾਡਲ ਹੈਗਾ। ਫਿਲਹਾਲ ਹੁਣ ਆਪਣਾ 6th generation ਵੀ ਲਾਂਚ ਹੋ ਚੁੱਕਿਆ ਹੈਗਾ। ਵੀਰ ਨੇ 50 75 tractor ਲਈ ਬਣਵਾਇਆ ਹੈਗਾ ਸਪੈਸ਼ਲੀ ਆਰਡਰ ਤੇ। ਇਹਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ। ਇਹਦੇ ਵਿੱਚ ਆਪਾਂ ਜਿਹੜਾ ਗੇਅਰ ਲਾਇਆ ਨਾ, ਇਹਦੇ ਵਿੱਚ ਸਪੈਸ਼ਲ ਆ। ਜਿਹੜੇ ਆਮ ਆਪਣੇ ਛੋਟੇ ਸਾਈਜ਼ ਦੇ 5th generation ਬਣਦੇ ਆ, 9 ਫਿੱਟ, 8 ਫਿੱਟ, 10 ਫਿੱਟ ਹਨਾ, ਉਹਨਾਂ ਗੇਅਰਾਂ ਨਾਲੋਂ ਇਹਦਾ ਆਪਾਂ ਗੇਅਰ ਸਪੈਸ਼ਲੀ ਲਾਇਆ। ਆਪਾਂ ਕਹਿ ਦਈਏ ਵੀ ਇਹ ਪਹਿਲਾ ਗੇਅਰ ਲਾਇਆ 12 ਫਿੱਟ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ, ਆਪਾਂ ਸ਼ੁਰੂ ਕਰਦੇ ਵੀਡੀਓ। ਸਭ ਤੋਂ ਪਹਿਲਾਂ ਤਾਂ ਆਪਾਂ ਜੇ ਗੱਲ ਕਰੀਏ ਇਹਦੀ ਬਾਡੀ ਦੀ, ਆਪਾਂ ਇਹਦੇ ਵਿੱਚ 5 mm ਬਾਡੀ ਲਾਈ ਹੈਗੀ ਹੈਵੀ ਡਿਊਟੀ, ਔਰ ਡਿਸਕਾਂ ਇਹਦੇ ਵਿੱਚ ਡਬਲ ਆ ਗਈਆਂ, ਹੈਵੀ ਡਿਊਟੀਆਂ ਦੋਨੇ। ਤੇ ਜਿਹੜੀ ਇਹਦੀ ਹਿੱਚ ਹੈਗੀ, ਇਹ 5 mm ਹੁੰਦੇ ਆ ਆਮ ਤਾਂ ਜਿਹੜੇ ਆਪਣੇ ਲੱਗਦੀ ਆ ਸਾਰੀ ਚੌਰਸ ਹਿੱਚ, ਇਹ ਆਪਾਂ 6 mm ਦੀ ਲਾਈ ਹੈਗੀ ਇਹਦੇ ਵਿੱਚ 12 ਫੁੱਟ ਦੇ ਵਿੱਚ। ਸਾਈਡਾਂ ਦੇ ਵਿੱਚ 72 72 ਦੇ ਪਾਈਪ ਦੀ ਆਪਾਂ ਹੈਵੀ ਡਿਊਟੀ ਸਪੋਰਟ ਦਿੱਤੀ ਹੈਗੀ। ਜਿਹੜੇ ਫਾਲਿਆਂ ਦੀ ਗੱਲ ਕਰੀਏ ਆਪਾਂ, ਟਾਇਓ ਦੇ ਜਾਪਾਨ ਦੇ ਫਾਲੇ ਦੇ ਵਿੱਚ ਲਾਏ ਨੇਗੇ ਹੈਵੀ ਡਿਊਟੀ। ਆਪਾਂ ਕਹਿ ਦਈਏ ਵੀ ਸਭ ਤੋਂ ਸਿਰੇ ਦੀ ਕੁਆਲਿਟੀ ਆ ਇਹ। ਜਲਦੀ ਆਪਾਂ ਇੱਕ ਲੈ ਕੇ ਆਵਾਂਗੇ ਬਲੇਡ, ਜਿਹੜੇ ਆਪਾਂ 6th generation ਦੇ ਵਿੱਚ ਲਾਵਾਂਗੇ, ਉਹ ਇਸ ਤੋਂ ਵੀ ਉੱਪਰ ਦੀ ਕੁਆਲਿਟੀ ਹੋਊਗੀ। ਟਾਈਮ ਟੂ ਟਾਈਮ ਜਿਵੇਂ ਚੇਂਜ ਹੁੰਦਾ ਰਹਿੰਦਾ ਸਮੇਂ ਹਿਸਾਬ ਨਾਲ ਹਨਾ ਜੀ, ਉਵੇਂ ਚੱਲਦਾ ਰਹਿੰਦਾ। ਉੱਪਰ ਇਹਦੇ ਪਾਈਪ ਲੱਗਿਆ ਹੋਇਆ, 90 90 ਦਾ ਪਾਈਪ ਲੱਗਿਆ ਹੈਗਾ, ਜਿਹੜਾ ਸਪੋਰਟ ਆ, ਜਿਹੜੇ ਵੀ ਕਲੰਪ ਵਗੈਰਾ ਨੇ ਸਾਰੇ ਹੈਵੀ ਲੱਗੇ ਹੋਏ ਨੇਗੇ ਇਹਦੇ। ਆਪਾਂ ਇੱਕ ਹੋਰ ਚੀਜ਼, ਸਪੈਸ਼ਲ ਵੀਡੀਓ ਇਹ ਬਣਾਉਣ ਦਾ ਮਤਲਬ ਮਕਸਦ ਇਹ ਸੀਗਾ, ਆਪਾਂ ਤੁਸੀਂ ਦੇਖ ਲਓ ਵੀ ਕਿੰਨੀ ਹਾਈਟ ਤੇ ਖੜਾ rotavator. ਵੈਸੇ ਤਾਂ ਇਹਦੀ ਉਦਾਂ ਹੀ ਹਾਈਟ ਵੱਧ ਆਮ ਰੋਟਾਵੇਟਰਾਂ ਨਾਲੋਂ, 3 ਇੰਚ ਹਾਈਟ ਵੱਧ ਆ। ਫਰੰਟ ਤੇ ਇਹਦੇ ਆਪਾਂ ਹੁੱਕ ਲਾਈ ਆ। ਹੁੱਕ ਨੂੰ ਇਸ ਹਿਸਾਬ ਨਾਲ ਡਿਜ਼ਾਈਨ ਕੀਤਾ ਵੀ ਤੁਸੀਂ ਟਾਇਰਾਂ ਤੇ ਲਾਉਣਾ ਜਾਂ ਖੜਾਉਣਾ ਲੈਵਲ 'ਚ, ਤਾਂ ਇਹਦੇ ਹੀ ਸਟੈਂਡ ਬਣ ਜਾਂਦਾਗਾ। ਇਹੀ ਪਿੰਨਾਂ ਕੱਢ ਕੇ, ਆਹ ਵਾਲੀਆਂ ਨੇੜੇ ਕਰਕੇ ਦਿਖਾ ਦਿਓ, ਇਹੀ ਪਿੰਨ ਕੱਢ ਕੇ ਉੱਪਰ ਚੱਕ ਕੇ ਹੁੱਕ ਇਹਦੇ ਵਿੱਚ ਪਿੰਨ ਪਾ ਕੇ ਤੁਸੀਂ tractor ਪਿੱਛੇ ਪਾ ਕੇ ਲਿਜਾ ਸਕਦੇ ਹੋ ਆਸਾਨੀ ਨਾਲ। ਉੱਧਰ ਹਿੱਸਾ ਲੱਗ ਜਾਂਦਾ। ਜਦੋਂ ਤੁਸੀਂ ਜ਼ਮੀਨ ਦੇ ਵਿੱਚ ਜਾ ਕੇ ਇਹਨੂੰ ਚਲਾਉਣਾ rotavator ਨੂੰ, ਤਾਂ ਇਹ ਪਿੰਨ ਇੱਥੋਂ ਕੱਢ ਕੇ ਉੱਪਰ ਫੋਲਡ ਹੋ ਜਾਣੀ ਹੈ ਹੁੱਕ, ਉੱਪਰ ਫੋਲਡ ਕਰਕੇ ਪਿੰਨ ਪਾ ਲਓ, ਠੀਕ ਹੈ ਜੀ। ਪਿੱਛੇ ਦੇ ਸਪਰਿੰਗ ਡਾਲੇ ਤੇ ਇਹਦੇ ਆਪਾਂ 8 ਦਿੱਤੇ ਹੈਗੇ, 4 4 ਡਬਲ ਡਾਲਾ ਗਾ। ਮੋਸਟਲੀ ਆਪਾਂ ਡਬਲ ਡਾਲਾ 10 ਫੁੱਟ, 9 ਫੁੱਟ rotavator ਦੇ ਵੀ 5th ਔਰ 6th generation ਦੇ ਆਪਾਂ ਡਬਲ ਹੀ ਲਾਈਦਾ ਗਾ, ਠੀਕ ਹੈ ਜੀ। ਡਾਲਾ ਵੀ ਆਪਾਂ ਹੈਵੀ ਡਿਊਟੀ ਲਾਈ ਦਾ। ਆਪਾਂ ਕਹਿ ਦਈਏ ਵੀ ਜਿਹੜੇ ਆਮ rotavator ਬਣਦੇ ਆ, ਆਪਾਂ ਹਰ ਇੱਕ ਜਗ੍ਹਾ ਤੇ ਦੇਖਦੇ ਆ ਹਨਾ, ਉਹ ਉਹਨਾਂ ਦੀ ਬਾਡੀ ਦੇ ਨਾਲ ਤਾਂ ਆਪਾਂ ਡਾਲਾ ਹੀ ਲਾਇਆ ਇਹਦੇ ਵਿੱਚ 4 mm ਦਾ ਹੈਵੀ ਡਿਊਟੀ। ਹੁਣ ਆਪਾਂ ਗੇਅਰ ਦੀ ਗੱਲ ਕਰਦੇ ਹਾਂ। ਇਹ ਐਕਸਟਰਾ ਹੈਵੀ ਆ, ਐਕਸਲ ਸਾਈਜ਼ ਆਪਾਂ ਕਹਿ ਸਕਦੇ ਹਾਂ ਇਹਨੂੰ, ਸਪੈਸ਼ਲੀ ਬਣਿਆ ਇਹ। ਇਹ ਆਪਾਂ ਪਹਿਲਾ ਗੇਅਰ ਲਾਇਆ, ਨੇੜੇ ਕਰਕੇ ਦਿਖਾ ਦਿਓ ਗੇਅਰ ਨੂੰ। ਤੁਸੀਂ ਲਾ ਲਓ ਵੀ ਬਾਡੀ ਤੋਂ ਵੀ ਬਾਹਰ ਹੀ ਜਾ ਰਿਹਾ ਹੈ, ਇੰਨਾ ਤਕੜਾ ਵੀ ਆਪਾਂ ਹੈਵੀ ਗੇਅਰ ਲਾਇਆ। 9 ਲੀਟਰ ਦੇ ਵਿੱਚ ਆਉਂਦਾ ਗਾ ਜਿਹੜਾ ਇਹਨੂੰ ਗੇਅਰ ਇਹਨੂੰ ਕਿਹਾ ਜਾਂਦਾ ਗਾ। ਅਸੈਸਰੀ ਆਪਾਂ ਇਹਦੇ ਵਿੱਚ ਦਿੱਤੀ ਹੈਗੀ ਵੀਰ ਨੂੰ, ਲਾਈਟਿੰਗ ਆਈ, ਸਾਈਡਾਂ ਦੇ ਇੰਡੀਕੇਟਰ ਆ ਗਏ, ਠੀਕ ਹੈ ਜੀ। ਜਦੋਂ ਤੁਸੀਂ ਸੜਕ ਤੇ ਲੈ ਕੇ ਜਾਣਾ ਰੋਡ ਤੇ, ਉਦੋਂ ਆਪਣੇ ਵਧੀਆ ਕੰਮ ਆਉਂਦੀਆਂ ਚੀਜ਼ਾਂ। ਬੜੈਚ ਫਾਰਮ ਦਾ ਲੋਗੋ ਸਰਨੇਮ ਵੀਰਾਂ ਦਾ ਲਾਇਆ ਆਪਾਂ, 50 75 ਦਾ tractor ਦਾ ਲੋਗੋ ਵੀ ਲਾਇਆ ਆਪਾਂ। ਜਿਹੜਾ ਪੇਂਟ ਦੀ ਕਲੈਕਸ਼ਨ ਆਪਾਂ ਕਹਿ ਦਈਏ ਵੀ ਇਹ ਪਾਊਡਰ ਕੋਟ ਹੋਣ ਦੇ ਕਰਕੇ ਆਪਾਂ ਰੈੱਡ ਹੀ ਰੱਖਿਆ, ਇੱਕੋ ਹੀ ਕਲਰ ਹੁੰਦਾ ਗਾ। ਜਿਹੜੇ ਪੀਯੂ ਪੇਂਟ ਹੁੰਦੇ ਆ ਆਮ, ਉਹ ਤੁਸੀਂ ਕਲਰਫੁੱਲ ਕਰਵਾ ਸਕਦੇ ਹੋ ਹਨਾ, ਉਹ ਤੁਹਾਡੀ ਚੋਇਸ ਨਾਲ ਹੁੰਦੇ, ਜਿਹੜੇ ਕਿ ਆਪਣੇ 4th generation ਤੱਕ ਹੁੰਦੀ ਹੈਗੀ।
ਟਾਇਰ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਇਹ ਸਪੈਸ਼ਲੀ agriculture ਇੰਪਲੀਮੈਂਟਸ ਲਈ ਟਾਇਰ ਆਉਂਦੇ ਨੇਗੇ, ਵਧੀਆ ਹੈਵੀ ਡਿਊਟੀ ਟਾਇਰ ਨੇ। ਜਿਹੜਾ ਇਹਦਾ ਸਾਈਜ਼ ਹੈਗਾ BX78 size ਹੈ ਇਹਦਾ ਟਾਇਰਾਂ ਦਾ, M501 ਜਿਹੜਾ ਸਾਈਜ਼ ਹੈ ਇਹਦਾ ਟਾਇਰਾਂ ਦਾ, ਵਧੀਆ ਹੈਵੀ ਡਿਊਟੀ ਟਾਇਰ ਨੇਗੇ। ਪਲੱਸ ਨਾਲ ਇਹਦਾ ਜਿੰਨਾ ਵੀ ਹਿੱਸੇ ਦਾ ਆਪਾਂ ਮਟੀਰੀਅਲ ਲਾਇਆ ਹੈਗਾ, ਸਾਰਾ ਲੇਜ਼ਰ ਕਟਿੰਗ ਲਾਇਆ ਹੈਗਾ। ਸ਼ੇਪ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਹੈਵੀ ਡਿਊਟੀ ਪਲੇਟ ਕਟਿੰਗ ਦੇ ਵਿੱਚੋਂ ਲਾਇਆ ਬਣਾਇਆ ਜਿਹੜਾ ਹਿੱਸਾ ਆਪਾਂ ਸਾਰਾ, ਠੀਕ ਹੈ ਜੀ। ਬਾਕੀ ਵੀਰੋ, ਜਿਹੜਾ ਇਹਦਾ ਆਪਾਂ ਸਾਈਡ ਗੇਅਰ ਯੂਜ਼ ਕੀਤਾ ਹੈਗਾ, 21 36 28 ਦਾ ਲਾਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਆਮ ਰੋਟਾਵੇਟਰਾਂ ਨਾਲੋਂ ਇਹਦੀ 3 ਇੰਚ ਹਾਈਟ ਵੱਧ ਆ, ਲੋਡ ਵੀ ਲਊਗਾ rotavator, ਮਿੱਟੀ ਵਧੀਆ ਨਿਕਲੂਗੀ। ਜਿਹੜਾ 6 ਦੇ ਵਿੱਚ ਆਪਾਂ 21 36 26 ਯੂਜ਼ ਕੀਤਾ ਗਾ। ਜਿਹੜਾ ਫੋਰਥ ਆ ਜਾਂ ਉਹਤੋਂ ਥੱਲੇ ਹੁੰਦਾ ਗਾ, ਉਹ ਆਪਣਾ 20 35 28 ਦਾ ਹੁੰਦਾ ਗਾ। ਉਹਨਾਂ ਨਾਲੋਂ ਇਹਦੀ ਗਰਾਰੀਆਂ ਦਾ ਮੇਬੀ ਤੁਹਾਨੂੰ ਪਤਾ ਹੀ ਹੋਣਾਗਾ, ਥੋੜ੍ਹਾ ਜਿਹਾ ਸਾਈਜ਼ ਐਂਡ ਥਿਕਨੈਸ ਵੀ ਵੱਧ ਜਾਂਦੀ ਹੈਗੀ ਤੇ ਇੱਕ ਇੱਕ ਦੰਦਾ ਵੱਧ ਜਾਂਦਾ ਗਾ, ਠੀਕ ਹੈ ਜੀ। ਬੈਰਿੰਗਾਂ ਦੀ ਗੱਲ ਕਰੀਏ, ਫੋਰਥ ਦੇ ਵਿੱਚ ਆਪਾਂ NBC use ਕਰਦੇ ਹਾਂ, ਫਿਫਥ ਦੇ ਵਿੱਚ ਆਪਾਂ ARB use ਕਰਦੇ ਹਾਂ ਔਰ ਸਿਕਸਥ ਦੇ ਵਿੱਚ ਆਪਾਂ NBC। ARB ਦੋਨੇ ਅੱਛੇ ਬੈਰਿੰਗ ਨੇਗੇ, ਦੋਨੇ ਆਪਾਂ ਯੂਜ਼ ਕਰਦੇ ਆਂਗੇ, ਠੀਕ ਹੈ ਜੀ। ਬਾਕੀ ਗੱਲ ਕਰੀਏ ਰੂਟਰ ਦੀ ਮੇਨ, ਇਹਦੇ ਵਿੱਚ ਆਪਾਂ 68 90 ਦਾ ਰੂਟਰ ਲਾਇਆ ਹੈਗਾ। ਆਮ 70 90 ਲਾਉਂਦੇ ਆ ਹਨਾ, ਜਿਹੜੇ 12 ਫੁੱਟ ਹੁੰਦੇ ਆ ਉਹਨਾਂ ਨੂੰ 68 90 ਦਾ ਰੂਟਰ ਲਾਈਦਾ। ਜਿਵੇਂ ਜਿਵੇਂ ਸਾਈਜ਼ ਵਧੀ ਜਾਂਦੇ ਆ, ਉਵੇਂ ਉਵੇਂ ਇਹਨਾਂ ਦਾ ਮਟੀਰੀਅਲ ਨੂੰ ਉਵੇਂ ਸਾਨੂੰ ਹੈਵੀ ਰੱਖਣਾ ਪੈਂਦਾ। ਜਿਵੇਂ ਸਟਿਫਨਰਾਂ ਦੀ ਗੱਲ ਕਰੀਏ, ਵੱਧ ਲੱਗਿਆ ਹਨਾ ਜੀ, ਕੁਆਲਿਟੀ ਦਾ ਖਾਸ ਧਿਆਨ ਰੱਖਿਆ ਜਾਂਦਾ ਗਾ। ਬੜੇ ਆਪਾਂ ਕਹਿੰਦੇ ਵੀ ਸ਼ੌਂਕ ਨਾਲ ਸੰਦ ਬਣਾਏ ਜਾਂਦੇ ਆਪਣੇ। ਆਪਾਂ ਤੁਹਾਡੇ ਖੇਤੀਬਾੜੀ ਸੰਦਾਂ ਪ੍ਰਤੀ ਐਕਸਪੀਰੀਅੰਸ ਨੂੰ ਵੀ ਵਧਾਉਣਾ ਚਾਹੁੰਦੇ ਆਂਗੇ ਤੇ ਤੁਹਾਨੂੰ ਹਰ ਵਾਰ ਚੰਗੇ ਤੋਂ ਚੰਗੇ ਇੰਪਲੀਮੈਂਟਸ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆਂਗੇ। ਵੀਡੀਓ ਨੂੰ ਸ਼ੇਅਰ ਕਰਿਓ, ਕਿਵੇਂ ਲੱਗਿਆ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਕੰਮ ਆਪਣਾ। ਸੋ ਵੀਰੋ, ਜੇ ਕਿਸੇ ਵੀਰ ਨੇ ਬੁੱਕ ਕਰਾਉਣਾ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਆਨਲਾਈਨ ਬੁੱਕ ਕਰਾ ਸਕਦੇ ਹੋ ਤੁਸੀਂ, ਨੰਬਰ ਸਕਰੀਨ ਤੇ ਚੱਲ ਰਿਹਾ। ਵਿਜ਼ਿਟ ਕਰਨਾ ਬਰਨਾਲਾ ਸ਼ਹਿਰ ਦੇ ਵਿੱਚ ਕਚਹਿਰੀ ਰੋਡ ਤੇ near SD college under bridge ਆਪਣੀ ਫਰਮ ਆ। ਵਿਜ਼ਿਟ ਕਰਨਾ ਤੁਸੀਂ ਵਿਜ਼ਿਟ ਕਰ ਸਕਦੇ ਹੋ, ਬੁਕਿੰਗ ਓਪਨ ਆ ਗਈ। ਸੋ ਕਾਲ ਕਈ ਵਾਰ ਪਿਕ ਨਹੀਂ ਹੁੰਦੀ, ਜਿਹੜਾ ਕਾਲਿੰਗ ਦਾ ਟਾਈਮ ਹੈਗਾ ਨੋਟ ਕਰ ਲਿਓ, ਮਾਰਨਿੰਗ 9 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਜੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ।